ਹਜ਼ਾਰ ਰੁਪਈਏ ਦਾ ਤੇਲ ਅੰਮ੍ਰਿਤਸਰ ਤੱਕ ਲੱਗਦਾ, ਇਹ ਪੰਦਰਾਂ ਅਠਾਰਾਂ ਸੌ ਰੁਪਈਆ ਟੋਲ ਪਲਾਜ਼ੇ ਦਾ ਬਣਾ ਦਿੰਦੇ ਨੇ। ਦੱਸੋ ਜਨਤਾ ਕੀ ਕਰੇ? ਅਸੀਂ ਤਾਂ ਇਹ ਮਸਲਾ ਜਿਹੜਾ ਇਹ ਧਰਨਾ ਨਹੀਂ ਹੈਗਾ, ਇਹ ਮੋਰਚਾ।
ਹਟ ਹਟਣਾ ਉਦੋਂ ਹੀ ਆ।
ਇਹ ਜਿਵੇਂ ਦਿੱਲੀ 'ਚ ਲੱਗਿਆ, ਜਿਵੇਂ ਸ਼ੰਭੂ ਤੇ ਲੱਗਿਆ, ਇਹ ਮੋਰਚਾ, ਇਹ ਧਰਨਾ ਨਹੀਂ ਹੈਗਾ। ਇਹ ਮੋਰਚਾ ਉਦੋਂ ਤੱਕ ਨਹੀਂ ਇੱਥੋਂ ਚੱਕਿਆ ਜਾਣਾ ਜਦ ਤੱਕ ਇਸ ਮਸਲੇ ਦਾ ਹੱਲ ਨਹੀਂ ਹੁੰਦਾ। ਡੇਢ ਸੌ ਰੁਪਈਆ, ਡੇਢ ਸੌ ਰੁਪਈਆ ਜਾਇਜ਼ ਗੱਲ ਆ। ਪਹਿਲੀ ਗੱਲ ਤਾਂ ਇਹਨੂੰ ਬੰਦ ਕਰਨ, ਬਹੁਤ ਹੋ ਗਿਆ। ਵਾਜਬ ਰੇਟ ਲਾਉਣ, ਡੇਢ ਸੌ ਰੁਪਈਆ ਚੌਵੀ ਘੰਟਿਆਂ ਲਈ ਜਾਵੇ। ਇਹਦਾ ਇੱਧਰ ਨੂੰ ਲੰਘ ਗਿਆ ਦੋ ਸੌ ਵੀਹ, ਉੱਧਰ ਨੂੰ ਲੰਘ ਗਿਆ ਦੋ ਸੌ ਵੀਹ। ਜੇ ਫਾਸਟੈਗ ਨਹੀਂ ਲੱਗਿਆ ਹੈ ਚਾਰ ਸੌ ਚਾਲੀ ਇੱਧਰ ਨੂੰ, ਚਾਰ ਸੌ ਚਾਲੀ ਇਹਨੂੰ, ਅੱਠ ਸੌ ਅੱਸੀ ਰੁਪਈਏ ਦੱਸੋ ਇਹਨਾਂ ਨੂੰ ਕੌਣ ਦੇਵੇ? ਉਹ ਜਿਹੜਾ ਸਾਰਾ ਅਦਰ ਸਟੇਟ ਵਾਲੇ ਇਹਨਾਂ ਨੇ ਉੱਥੇ ਮੁਲਾਜ਼ਮ ਰੱਖੇ ਨੇ, ਪੰਜਾਬੀ ਉਹਨਾਂ ਨੂੰ ਪੜ੍ਹਨੇ ਨਹੀਂ ਆਉਂਦੀ, ਇਹ ਉਹਨਾਂ ਦੇ ਨਾਲ ਬਹਿਸ ਕਰਦੇ ਨੇ, ਫਿਰ ਗੱਡੀਆਂ ਦੇ ਸ਼ੀਸ਼ੇ ਭੰਨ ਦਿੰਦੇ ਨੇ। ਸਵੇਰੇ ਅਸੀਂ ਇੱਥੇ ਟਰੰਕ ਦੇ ਵਿੱਚੋਂ ਇਹਨਾਂ ਦੇ ਦਸ ਹਥਿਆਰ ਕੱਢੇ ਨੇ, ਕਿਰਪਾਨਾਂ, ਗੰਡਾਸੀਆਂ, ਉੱਥੇ ਕੁਹਾੜੀਆਂ ਜਿਹੜੀਆਂ ਬੇਸਬਾਲ ਰੱਖੀਆਂ ਹੋਈਆਂ।
ਛੇ ਟਾਇਰੀ ਗੱਡੀ ਨੂੰ ਇਹ ਚੌਦਾਂ ਸੌ ਰੁਪਈਆ ਲਾਉਂਦੇ ਆ ਇੱਕ ਵਾਰ ਦਾ, ਚੌਦਾਂ ਸੌ ਲਾਉਂਦੇ ਆ।
ਇੱਕ ਇੱਕ ਵਾਰ ਦਾ।
ਫਿਲੌਰ ਤੋਂ ਲੁਧਿਆਣੇ ਦਾ ਪੱਚੀ ਸੌ ਦਾ ਸਾਡਾ ਗੇੜਾ ਆ, ਚੌਦਾਂ ਸੌ ਇਹਨਾਂ ਨੂੰ ਦੇਤਾ, ਪੰਜ ਸੌ ਡਰਾਈਵਰ ਲੈ ਗਿਆ, ਪੰਜ ਸੌ ਛੇ ਸੌ ਦਾ ਡੀਜ਼ਲ ਲੱਗ ਗਿਆ, ਬਚਿਆ ਕੀ? ਕਿਸ਼ਤ ਕਿੱਥੋਂ ਤਾਰਨੀ ਆ? ਮਤਲਬ ਸਰਕਾਰ ਨੇ ਬਿਲਕੁਲ ਥੋਥੇ ਤੇ ਅੰਨੇ ਬਿਠਾਏ ਹੋਏ ਜਿਹੜੇ ਸਕੀਮ ਬਣਾਉਂਦੇ ਆ।
ਚੰਡੀਗੜ੍ਹ ਤੋਂ ਲੈ ਕੇ ਸ਼ਿਮਲੇ ਤੱਕ ਇਹਨਾਂ ਨੇ ਹਾਈਵੇ ਬਣਾ ਕੇ ਦਿੱਤਾ ਪਹਾੜਾਂ ਨੂੰ ਕੱਟ ਕੇ। ਕਿੰਨਾ ਖਰਚਾ ਆਇਆ, ਕਿੰਨਾ ਦੇਖੋ, ਕਿੰਨਾ ਕਰੋੜਾਂ ਹਜ਼ਾਰਾਂ ਕਰੋੜਾਂ ਰੁਪਈਆ ਖਰਚਾ ਆਇਆ। ਉੱਥੇ ਪੰਜਾਹ ਰੁਪਈਏ ਐਂਟਰੀ ਆ। ਕੀ ਗੱਲ, ਪੰਜਾਬ ਦੇ ਪੰਜਾਬੀਆਂ ਦੇ ਕੋਲੋਂ ਪੈਸਾ ਹਰਾਮ ਦਾ ਹੁੰਦਾ ਜਿਹੜਾ ਇਹ ਥਾਂ ਥਾਂ ਤੇ ਟੋਲ ਟੈਕਸ ਲਾ ਕੇ? ਲੰਗਰ ਪਾਣੀ ਦਾ ਸਾਰਾ ਪ੍ਰਬੰਧ ਆ ਇੱਥੇ। ਅਸੀਂ ਨਹੀਂ ਇੱਥੋਂ ਉੱਠਦੇ, ਸਿੱਧੀ ਜੀ ਗੱਲ ਆ। ਮਸਲਾ ਜਦ ਤੱਕ ਹੱਲ ਨਹੀਂ ਹੁੰਦਾ। ਨਾਲੇ ਇਹ ਸਰਕਾਰ ਗੁੰਡਾ ਕਰਦੀ, ਅਸੀਂ ਤਾਂ ਗੁੰਡਾ ਟੈਕਸ ਕਹਾਂਗੇ ਇਹਨੂੰ।
ਸੋ ਕੁਝ ਨਾਰਾਜ਼ਗੀ ਜਿਹੜੀ ਕਿ ਸਰਕਾਰ ਦੇ ਨਾਲ ਵੀ ਹੈ। ਇਹਨਾਂ ਦਾ ਕਹਿਣਾ ਹੈ ਕਿ ਕਹਿੰਦੇ ਨੇ ਕਿ ਸੱਠ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਕਿਸ ਤਰ੍ਹਾਂ ਦਾ ਟੋਲ ਪਲਾਜ਼ਾ ਨਹੀਂ ਬਣਦਾ, ਪਰ ਜੋ ਵਿਅਕਤੀ ਅੰਮ੍ਰਿਤਸਰ ਤੋਂ ਆਂਦਾ ਵੈ ਉਸ ਨੂੰ ਆਲਰੇਡੀ ਚਾਰ ਟੋਲ ਪਲਾਜ਼ਾ ਕ੍ਰੋਸ ਕਰਨੇ ਪੈਂਦੇ ਨੇ। ਜੀ,
ਬਿਲਕੁਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੇ ਟੀਵੀ ਚੈਨਲ ਦਾ ਪਹਿਲਾਂ ਤਾਂ ਅਸੀਂ ਬਹੁਤ ਧੰਨਵਾਦੀ ਹਾਂ ਜਿਹੜੇ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਉਂਦੇ ਹੋ।
ਹਾਂਜੀ।
ਜੇ ਅੰਮ੍ਰਿਤਸਰ ਤੋਂ ਤੁਰੀਏ, ਜੇ ਜਾਂ ਲੁਧਿਆਣੇ ਤੋਂ ਅੰਮ੍ਰਿਤਸਰ ਨੂੰ ਅਸੀਂ ਜਾਈਏ, Ladowal Toll ਪਲਾਜ਼ਾ ਆ ਗਿਆ, ਫਿਰ ਬਿਆਸ ਵਾਲਾ ਆ ਗਿਆ, ਫਿਰ ਰਈਏ ਵਾਲਾ ਆ ਗਿਆ, ਤਿੰਨ ਟੋਲ ਪਲਾਜ਼ੇ ਹੋ ਗਏ।
ਜੀ ਜੀ ਹਾਂਜੀ, ਚੌਥਾ ਸਾਊਥ ਸਾਊਥ ਛਟੇਲਾ।
ਹਜ਼ਾਰ ਰੁਪਈਏ ਦਾ ਆ ਜਿਹੜਾ ਸੱਤ ਸੱਤ ਕਿਲੋਮੀਟਰ ਦੇ ਕੇ ਇਹਨਾਂ ਨੇ ਹੰਬੜਾਂ ਵਾਲੀ ਸਾਈਡ ਹੋਰ ਲਾ ਦਿੱਤਾ।
ਹਾਂਜੀ, ਲਾ ਦਿੱਤਾ।
ਹੁਣ ਤੁਸੀਂ ਦੱਸੋ ਵੀ ਹਜ਼ਾਰ ਰੁਪਈਏ ਦਾ ਤੇਲ ਲੱਗਦਾ ਅੰਮ੍ਰਿਤਸਰ ਸਾਹਿਬ ਜਾਣ ਲਈ।
ਜੀ ਜੀ
ਸਾਡਾ ਧਾਰਮਿਕ ਸਥਾਨ ਉੱਥੇ ਨੇ, ਅਸੀਂ ਉਧਰ ਨੂੰ ਜਾਂਦੇ ਹਾਂ ਤੇ ਆਮ ਜਨਤਾ ਜਿਹੜੀ ਜਾਂਦੀ ਆ, ਠੀਕ ਹੈ ਨਾ, ਬਿਆਸ ਵਾਲੀ ਸੰਗਤ ਜਾਂਦੀ ਆ, ਹਰ ਐਤਵਾਰ ਜਾਂਦੇ ਆ, ਵੀ ਹਜ਼ਾਰ ਰੁਪਈਏ ਦਾ ਤੇਲ ਅੰਮ੍ਰਿਤਸਰ ਤੱਕ ਲੱਗਦਾ, ਇਹ ਪੰਦਰਾਂ ਅਠਾਰਾਂ ਸੌ ਰੁਪਈਆ ਟੋਲ ਪਲਾਜ਼ੇ ਦਾ ਬਣਾ ਦਿੰਦੇ ਨੇ।
ਹਾਂਜੀ ਹਾਂ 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 ਹਾਂ
ਦੱਸੋ ਜਨਤਾ ਕੀ ਕਰੇ? ਉਨਾ ਤੇਲ ਨਹੀਂ ਲੱਗਦਾ ਜਿੰਨਾ ਇਹ ਜਿਹੜਾ ਇਹ ਕਾਨੂੰਨ ਨੂੰ ਫਾਲੋ ਇਹਨਾਂ ਦਾ ਜਿਹੜਾ।
ਪਰ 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 ਗੱਲ ਪਤਾ ਕਿ ਅੱਗੇ ਵੀ ਕਈ ਵਾਰ ਧਰਨੇ ਦਿੱਤੇ ਜਾ ਚੁੱਕੇ ਨੇ ਇਸ ਟੋਲ ਪਲਾਜ਼ਾ ਨੂੰ ਬੰਦ ਕਰਨ ਲਈ, ਇਸ ਦੇ ਰੇਟ ਘਟਾਉਣ ਦੇ ਲਈ, ਪਰ ਸਿੱਟਾ ਕੋਈ ਨਹੀਂ ਨਿਕਲਦਾ।
ਸਿੱਟਾ ਕੋਈ ਨਹੀਂ ਨਿਕਲਦਾ। ਇਹ ਆ ਕਿ ਜਨਤੀ ਜਨਤਾ ਵਾ ਨਾ ਧਰਨਾ ਲਾਉਂਦੀ ਆ ਦੋ ਘੰਟੇ ਦੇ ਲਈ, ਦੋ ਘੰਟਿਆਂ ਨਾਲ ਜਿਹੜੇ ਧਰਨੇ ਆ ਸਿਆਸੀ, ਉਹਦਾ ਸਿਆਸੀ ਲੀਡਰ ਲਾਉਂਦੇ ਨੇ, ਉਹ ਫਿਰ ਉਹਨਾਂ ਦੀ ਟੋਲ ਪਲਾਜ਼ਾ ਨਾਲ ਸੈਟਿੰਗ ਹੋ ਜਾਂਦੀ ਆ।
ਹਾਂਜੀ,
ਉਹ ਯਾਰ ਉੱਠੋ, ਸਾਡਾ ਸਵਾ ਕਰੋੜ ਰੁਪਈਆ ਮਰਦਾ ਆ, ਵੀਹ ਪੱਚੀ ਲੱਖ ਰੁਪਈਆ ਲਓ ਜਾਂ ਅੱਧਾ ਕਰੋੜ ਰੁਪਈਆ, ਕਰੋੜ ਰੁਪਈਆ ਲਓ, ਯਾਰ ਤੁਸੀਂ ਉੱਠ ਖੜੋ।
ਹਾਂ
ਉਹ ਇੱਕ ਦਿਨ ਦੇ ਪੈਸੇ ਇਹਨਾਂ ਨੂੰ ਦੇਣਗੇ, ਲੀਡਰ ਉੱਠ ਖੜਦੇ ਆ। ਉਹ ਕਹਿੰਦੇ ਚਲੋ ਯਾਰ ਹੋ ਗਿਆ ਹੁਣ ਤੋਰੀ ਫੁਲਕੇ ਜਿੰਨਾ, ਅਸੀਂ ਤਾਂ ਨਹੀਂ ਲੈਣੇ।
ਹਾਂ ਹਾਂ,
ਅਸੀਂ ਤਾਂ ਇਹ ਮਸਲਾ ਜਿਹੜਾ ਇਹ ਧਰਨਾ ਨਹੀਂ ਹੈਗਾ, ਇਹ ਮੋਰਚਾ।
ਉਹ ਹਟ ਹਟਣਾ ਉਦੋਂ ਹੀ ਆ
ਇਹ ਜਿਵੇਂ ਦਿੱਲੀ 'ਚ ਲੱਗਿਆ, ਜਿਵੇਂ ਸ਼ੰਭੂ ਤੇ ਲੱਗਿਆ, ਇਹ ਮੋਰਚਾ, ਇਹ ਧਰਨਾ ਨਹੀਂ ਹੈਗਾ। ਇਹ ਮੋਰਚਾ ਉਦੋਂ ਤੱਕ ਨਹੀਂ ਇੱਥੋਂ ਚੱਕਿਆ ਜਾਣਾ ਜਦ ਤੱਕ ਇਸ ਮਸਲੇ ਦਾ ਹੱਲ ਨਹੀਂ ਹੁੰਦਾ।
ਜੀ।
ਡੇਢ ਸੌ ਰੁਪਈਆ, ਡੇਢ ਸੌ ਰੁਪਈਆ ਜਾਇਜ਼ ਗੱਲ ਆ। ਪਹਿਲੀ ਗੱਲ ਤਾਂ ਇਹਨੂੰ ਬੰਦ ਕਰਨ, ਬਹੁਤ ਹੋ ਗਿਆ, ਕਿਉਂਕਿ ਹਜੇ ਇਹਨਾਂ ਦਾ ਰੋਡ ਕੰਪਲੀਟ ਇਹਨਾਂ ਦਾ ਇਹਨਾਂ ਨੂੰ ਵੈਸੇ ਤਾਂ ਇਹਨਾਂ ਨੂੰ ਇਹ ਅਧਿਕਾਰ ਨਹੀਂ ਹੈਗਾ ਟੋਲ ਪਲਾਜ਼ਾ ਲਾਉਣ ਦਾ, ਪਹਿਲਾਂ ਰੋਡ ਨੂੰ ਤਾਂ ਕੰਪਲੀਟ ਕਰਨ।
ਜੀ, ਹਾਂ
ਤੁਸੀਂ ਜੋਧੇਵਾਲ ਬਾਸੀ ਚੌਂਕ ਦੇ ਵਿੱਚ ਦੇਖੋ, ਬ੍ਰਿਜ ਦੇ ਨਾਲ ਇਹਨਾਂ ਨੇ ਕਿਆ ਕਰਿਆ ਹੋਇਆ।
ਜੀ
ਉੱਥੇ ਇਹ ਟਰਾਂਸਪੋਰਟ ਖੜਦੀ ਆ, ਉੱਥੇ ਟੈਕਸੀ ਖੜੀ ਆ, ਉੱਥੇ ਟਰਾਲੇ ਖੜੇ ਆ, ਉੱਥੇ ਬੱਸਾਂ ਖੜੀਆਂ ਨੇ, ਉਹਦਾ ਪਾਰਕਿੰਗ ਬਣਾ ਕੇ ਬੈਠੇ ਨੇ ਸੜਕ ਦੇ ਗੱਭੇ।
ਜੀ।
ਉਹ ਥੱਲੇ ਵਾਲਾ ਰੋਡ ਕੱਚਾ ਵਾ।
ਤੇ ਲੱਗਦਾ ਕੋਈ ਆਉਣ ਵਾਲੇ ਸਮੇਂ 'ਚ ਹੱਲ ਨਿਕਲੂਗਾ?
ਬਿਲਕੁਲ ਨਿਕਲੂਗਾ ਜੀ। ਇਹਦੇ ਵਾਜਬ ਰੇਟ ਲਾਉਣ, ਡੇਢ ਸੌ ਰੁਪਈਆ ਚੌਵੀ ਘੰਟਿਆਂ ਲਈ ਜਾਵੇ। ਇਹਦਾ ਇੱਧਰ ਨੂੰ ਲੰਘ ਗਿਆ ਦੋ ਸੌ ਵੀਹ, ਉੱਧਰ ਨੂੰ ਲੰਘ ਗਿਆ ਦੋ ਸੌ ਵੀਹ। ਜੇ ਫਾਸਟੈਗ ਨਹੀਂ ਲੱਗਿਆ ਹੈ ਚਾਰ ਸੌ ਚਾਲੀ ਇੱਧਰ ਨੂੰ, ਚਾਰ ਸੌ ਚਾਲੀ ਇਹਨੂੰ, ਅੱਠ ਸੌ ਅੱਸੀ ਰੁਪਈਏ ਦੱਸੋ ਇਹਨਾਂ ਨੂੰ ਕੌਣ ਦੇਵੇ? ਫਲੋਰ ਤੱਕ ਦੋ ਸੌ ਰੁਪਏ ਦਾ ਤੇਲ ਲੱਗਦਾ, ਫਲੋਰ ਤੱਕ ਅੱਠ ਸੌ ਅੱਸੀ ਰੁਪਈਏ ਇਹ ਲੈ ਲੈਂਦੇ ਨੇ।
ਬਿਲਕੁਲ ਸਹੀ ਗੱਲ ਕਹੀ।
ਜੇ ਕੋਈ ਬੰਦਾ ਇਹਨਾਂ ਨੂੰ ਟੈ ਦਿਖਾਉਂਦਾ ਵਾ ਆਧਾਰ ਕਾਰਡ ਵੀ ਮੇਰਾ ਤਾਂ ਯਾਰ ਟੋਲ ਪਲਾਜ਼ੇ ਦੇ ਨਾਲ ਪਿੰਡ ਆ, ਵੀਹ ਕਿਲੋਮੀਟਰ ਤੱਕ ਦਾ ਫ੍ਰੀ ਆ, ਵੀ ਆਹ ਆਹ ਪੜ੍ਹ ਲਓ। ਉਹ ਜਿਹੜਾ ਸਾਰਾ ਅਦਰ ਸਟੇਟ ਵਾਲੇ ਇਹਨਾਂ ਨੇ ਉੱਥੇ ਮੁਲਾਜ਼ਮ ਰੱਖੇ ਨੇ, ਪੰਜਾਬੀ ਉਹਨਾਂ ਨੂੰ ਪੜ੍ਹਨੇ ਨਹੀਂ ਆਉਂਦੀ, ਇਹ ਉਹਨਾਂ ਦੇ ਨਾਲ ਬਹਿਸ ਕਰਦੇ ਨੇ, ਫਿਰ ਗੱਡੀਆਂ ਦੇ ਸ਼ੀਸ਼ੇ ਭੰਨ ਦਿੰਦੇ ਨੇ। ਸਵੇਰੇ ਅਸੀਂ ਇੱਥੇ ਟਰਾਂਚ ਦੇ ਵਿੱਚੋਂ ਇਹਨਾਂ ਦੇ ਦਸ ਹਥਿਆਰ ਕੱਢੇ ਨੇ, ਕਿਰਪਾਨਾਂ, ਗੰਡਾਸੀਆਂ, ਉੱਥੇ ਕੁਹਾੜੀਆਂ ਜਿਹੜੀਆਂ ਬੇਸਬਾਲ ਰੱਖੀਆਂ ਹੋਈਆਂ ਨੇ।
ਇਹ ਕੱਢੇ ਕੱਢੇ ਸੀ
ਉਸ ਟਾਈਮ ਹਮਲਾ ਬਿਲਕੁਲ ਪ੍ਰਸ਼ਾਸਨ ਨੇ ਦੇਖਿਆ, ਆਨਲਾਈਨ ਇੱਥੇ ਸਾਰਾ ਮੀਡੀਆ ਨੇ ਦੇਖਿਆ, ਇੱਥੇ ਆਜੂਗਾ, ਅਸੀਂ ਦੇ ਦਾਂਗੇ ਤੁਹਾਨੂੰ ਫੁਟੇਜ ਉਹਦੀ।
ਹਾਂਜੀ, ਅੱਜ ਸਵੇਰੇ ਪ੍ਰਸ਼ਾਸਨ ਨੂੰ
ਜੀ,
ਵੀਡੀਓ ਬਣੀ ਆ ਉਹਦੀ,
ਹਾਂਜੀ,
ਤੇ ਕੱਢੇ ਹਥਿਆਰ ਕੱਢੇ ਨੇ।
ਉਹਦੀ ਵੀਡੀਓ ਬਣਾਈ ਹੋਈ ਆ, ਸਾਰੇ ਹਥਿਆਰ ਨਿਕਲੇ।
ਬਿਲਕੁਲ। ਤੇ ਕੀ ਲੱਗਦਾ ਉਹ ਹਥਿਆਰ ਰੱਖੇ ਕਿਉਂ ਗਏ ਸੀ?
ਉਹ ਇਹ ਜਿਹੜਾ ਨਾ ਇੱਕ ਅਦਰ ਸਟੇਟਾਂ ਦੇ ਵਿੱਚ ਜਿਹੜੀ ਗੁੰਡਾਗਰਦੀ ਚੱਲਦੀ ਆ, ਉਹ ਪੰਜਾਬ ਵਿੱਚ ਸ਼ਾਇਦ ਚਲਾਉਣੀ ਚਾਹੁੰਦੇ
ਉਹ ਕਹਿੰਦੇ ਇੱਥੇ ਵੀ ਚਲਾਣੀ ਆ।
ਇਹੀ ਚਲਾਉਂਦੇ।
ਆ, ਪਰ ਇੱਥੇ ਨਹੀਂ ਚੱਲਣੀ।
ਹਾਂ
ਉਹਦਾ ਕਾਰਨ ਕੀ ਆ? ਇੱਥੇ ਲੋਕਾਂ ਦਾ ਵਤੀਰਾ ਹੋਰ ਆ, ਉਹ ਲੋਕ ਕੁੱਟ ਖਾ ਕੇ ਘਰ ਨੂੰ ਚਲ ਜਾਂਦੇ, ਅਸੀਂ ਮੌਰ ਤੱਤੇ ਕਰੀਦੇ ਆ, ਇਸ ਕਰਕੇ ਸਾਡੇ ਸਾਹਮਣੇ ਕੱਢ ਨਹੀਂ ਸਕੇ।
ਹਾਂ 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 ਹਾਂ
ਜਿਹੜੀ ਗੁੰਡਾਗਰਦੀ ਅੱਜ ਤੁਸੀਂ ਦੇਖ ਲਓ, ਕਦੇ ਸੋਸ਼ਲ ਮੀਡੀਆ ਤੇ ਸਰਚ ਮਾਰ ਦਿਓ, ਜਿੰਨੀਆਂ ਲੜਾਈਆਂ ਟੂਲ ਪਲਾਜ਼ਿਆਂ ਦੀਆਂ ਸ਼ਾਇਦ ਉਨੀਆਂ ਸਿਵਲੀਅਨ ਦੇ ਵਿੱਚ ਨਹੀਂ ਹੈਗੀਆਂ, ਵੱਧ ਤੋਂ ਸਭ ਤੋਂ ਜ਼ਿਆਦਾ ਟੂਲ ਪਲਾਜ਼ੇ ਦੀਆਂ।
ਹਾਂਜੀ ਹਾਂਜੀ
ਬਾਕੀ ਗੱਲ ਕੀਤੀ ਸੱਠ ਕਿਲੋਮੀਟਰ, ਸੱਠ ਕਿਲੋ ਇੱਥੋਂ ਲੈ ਕੇ ਦਰਬਾਰ ਸਾਹਿਬ ਇੱਕ ਸੌ ਤੀਹ ਕਿਲੋਮੀਟਰ ਬਣਦਾ, ਤੇ ਉਹਦੇ ਹਿਸਾਬ ਨਾਲ ਜੇ ਲਾਈਏ ਤਾਂ ਇੱਕ ਟੂਲ ਪਲਾਜ਼ੇ ਤੋਂ ਬਾਅਦ ਦੂਜਾ ਲਾ ਨਹੀਂ ਸਕਦੇ, ਕਿਉਂਕਿ ਦੋ ਸੌ ਵੀਹ ਕਿਲੋਮੀਟਰ ਤੇ ਜਾ ਕੇ ਲੱਗੂਗਾ, ਤੇ ਇੱਥੇ ਚਾਰ ਨੇ।
ਜੀ, ਹਾਂ ਜੀ ਜੀ ਹਾਂ ਜੀ
ਇਹਨੂੰ ਕੀ ਕਹਾਂਗੇ? ਗੁੰਡਾਗਰਦੀ। ਦੂਜੀ ਗੱਲ, ਇਹਨਾਂ ਨੇ ਭਾਈ ਭਾਈ ਸਾਹਿਬ ਨੇ ਜ਼ਿਕਰ ਕੀਤਾ ਵੀ ਰੋਡ ਹਾਲੇ ਕੰਪਲੀਟ ਨਹੀਂ ਹੋਇਆ।
ਹਾਂ
ਰੋਡ ਕੰਪਲੀਟ ਕਰਨ ਨਾ ਕਰਨ ਉਹ ਅਲੱਗ ਗੱਲ ਆ। ਤੁਸੀਂ ਜਾ ਕੇ ਨਾ ਜਿਹੜੇ ਇਸ ਹਾਈਵੇ ਤੋਂ ਪਿੰਡਾਂ ਨੂੰ ਸ਼ਾਰਟ ਰੋਡ ਨਿਕਲਦੇ ਨੇ, ਜਿਵੇਂ ਕਿ ਲਾ ਲਈਏ ਆਪਾਂ ਨੂਰਮਹਿਲ ਰੋਡ ਹੋ ਗਿਆ, ਗਰਾਂ ਤੋਂ ਜੰਡਾਲਾ ਵਡਾਲਾ ਰੋਡ ਹੋ ਗਿਆ, ਪੰਦਰਾਂ ਪੰਦਰਾਂ ਸਾਲ ਰੋਡ ਟੁੱਟੇ ਰਹਿੰਦੇ ਨੇ, ਔਰ ਇੱਥੇ ਇੱਕ ਗੱਡੀ ਦਾ ਚੌਦਾਂ ਚੌਦਾਂ ਸੌ ਰੁਪਈਆ ਟੂਲ ਵਸੂਲਿਆ ਜਾਂਦਾ, ਫਿਰ ਪੈਸੇ ਕਿੱਥੇ ਜਾਂਦੇ ਨੇ?
ਹਾਂਜੀ ਹਾਂ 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 ਹਾਂਜੀ, ਕਮਰਸ਼ੀਅਲ, ਹਾਂ, ਕਮਰਸ਼ੀਅਲ ਵਾਹਨਾਂ ਤੇ ਜ਼ਿਆਦਾ ਵਸੂਲੇ ਜਾਂਦੇ।
ਜੋ ਇੱਥੋਂ ਫਲੋਰ ਤੋਂ ਗੱਡੀ ਤੁਰਦੀ ਆ ਮਾਲ ਲੈ ਕੇ, ਸਾਡੀਆਂ ਆਪਣੀਆਂ ਗੱਡੀਆਂ ਜਾਂਦੀਆਂ, ਯੂਨੀਅਨ ਇੱਥੇ ਖੜੀ ਸਾਰੀ, ਉਹ ਗੱਡੀ ਜਾਂਦੀ ਆ ਛੇ ਟਾਇਰੀ ਗੱਡੀ ਨੂੰ ਇਹ ਚੌਦਾਂ ਸੌ ਰੁਪਈਆ ਲਾਉਂਦੇ ਆ ਇੱਕ ਵਾਰ ਦਾ, ਚੌਦਾਂ ਸੌ ਲਾਉਂਦੇ ਆ।
ਹਾਂ, ਇੱਕ ਇੱਕ ਵਾਰ ਦਾ।
ਫਲੋਰ ਤੋਂ ਲੁਧਿਆਣੇ ਦਾ ਪੱਚੀ ਸੌ ਦਾ ਸਾਡਾ ਗੇੜਾ ਆ, ਚੌਦਾਂ ਸੌ ਇਹਨਾਂ ਨੂੰ ਦੇਤਾ, ਪੰਜ ਸੌ ਡਰਾਈਵਰ ਲੈ ਗਿਆ, ਪੰਜ ਸੌ ਛੇ ਸੌ ਦਾ ਡੀਜ਼ਲ ਲੱਗ ਗਿਆ, ਬਚਿਆ ਕੀ?
ਬਚਿਆ ਕੀ?
ਕਿਸ਼ਤ ਕਿੱਥੋਂ ਤਾਰਨੀ ਆ? ਮਤਲਬ ਸਰਕਾਰ ਨੇ ਬਿਲਕੁਲ ਥੋਥੇ ਤੇ ਅੰਨੇ ਬਿਠਾਏ ਹੋਏ ਜਿਹੜੇ ਸਕੀਮ ਬਣਾਉਂਦੇ ਆ। ਅਸੀਂ ਪਿਛਲੇ ਧਰਨੇ 'ਚ ਵੀ ਦੇਖ ਚੁੱਕੇ ਆ, ਦਿੱਲੀ ਵਾਲੇ ਧਰਨੇ ਵਿੱਚ ਵੀ ਉਦੋਂ ਪਿੱਟ ਪਿੱਟ ਮਰ ਗਏ।
ਨਹੀਂ ਮੈਨੇਜਰ ਨਾਲ
ਉਦੋਂ ਚੌਦਾਂ ਮਹੀਨੇ ਤੇਰਾਂ ਦਿਨ ਆਹ ਟੂਲ ਅਸੀਂ ਓਪਨ ਰੱਖਿਆ ਸੀਗਾ, ਉਦੋਂ ਵੀ ਤਾਂ ਸਰਕਾਰ ਗੋਡਿਆਂ ਭਰਨੇ ਹੋਈ ਸੀ।
ਨਹੀਂ ਮੈਨੇਜਰ ਨਾਲ ਇੱਥੋਂ ਦੇ ਕਰਮਚਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮਤਲਬ
ਕਰਮਚਾਰੀਆਂ ਨੂੰ ਤਾਂ ਪਹਿਲਾਂ ਅਸੀਂ ਪੁੱਛਿਆ, ਪਹਿਲਾਂ ਤੁਸੀਂ ਇਹਦੀ ਵੈਲਿਡਿਟੀ ਦਿਖਾਓ, ਇਹ ਐਕਸਪਾਇਰ ਹੋ ਚੁੱਕਾ, ਇਹਨਾਂ ਦੀ ਵੈਲਿਡਿਟੀ ਵੈਲਿਡ ਹੀ ਨਹੀਂ ਹੈਗਾ ਇਹਨਾਂ ਕੋਲੇ, ਅੱਗੇ ਵਾਲਾ ਲਾਇਸੈਂਸ ਹੀ ਨਹੀਂ ਬਣਿਆ ਇਹਨਾਂ ਦਾ ਹੈਗਾ।
ਆ ਮਈ ਮਹੀਨੇ 'ਚ, ਮਈ ਚੌਵੀ ਮਈ ਨੂੰ ਇਹਦੀ ਤਰੀਕ।
ਇਹ ਮਈ ਮਹੀਨੇ ਦੇ ਵਿੱਚ ਦਸ ਤਰੀਕ ਨੂੰ ਖਤਮ ਹੋ ਗਿਆ ਹੋਇਆ ਹੈ, ਦਸ ਤਰੀਕ ਦਾ ਖਤਮ ਹੋਇਆ ਹੈ, ਅੱਗੇ ਦਾ ਇਹਨਾਂ ਐਕਸਟੈਂਡ ਹੀ ਨਹੀਂ ਕਰਾਇਆ, ਨਵਾਂ ਠੇਕਾ ਹੋਇਆ ਨਹੀਂਗਾ। ਕਿਉਂ ਇਹ ਟੈਕਸ ਲੈ ਰਹੇ ਨੇ? ਔਰ ਇੱਕ ਦੇਸ਼ ਇੱਕ ਕਾਨੂੰਨ ਚਾਹੀਦਾ। ਹਿਮਾਚਲ ਦੇ ਵਿੱਚ ਪੰਜਾਹ ਰੁਪਏ ਐਂਟਰੀ ਆ, ਉਹ ਵੀ ਅਦਰ ਸਟੇਟ ਵਾਲਿਆਂ ਦੀ, ਸਟੇਟ ਵਾਲਿਆਂ ਵਾਸਤੇ ਉੱਥੇ ਕੋਈ ਟੈਕਸ ਨਹੀਂ ਹੈਗਾ। ਚੰਡੀਗੜ੍ਹ ਤੋਂ ਲੈ ਕੇ ਸ਼ਿਮਲੇ ਤੱਕ ਇਹਨਾਂ ਨੇ ਹਾਈਵੇ ਬਣਾ ਕੇ ਦਿੱਤਾ ਪਹਾੜਾਂ ਨੂੰ ਕੱਟ ਕੇ, ਕਿੰਨਾ ਖਰਚਾ ਆਇਆ, ਕਿੰਨਾ ਦੇਖੋ, ਕਿੰਨਾ ਕਰੋੜਾਂ ਹਜ਼ਾਰਾਂ ਕਰੋੜਾਂ ਰੁਪਈਆ ਖਰਚਾ ਆਇਆ। ਉੱਥੇ ਪੰਜਾਹ ਰੁਪਈਏ ਐਂਟਰੀ ਆ। ਕੀ ਗੱਲ, ਪੰਜਾਬ ਦੇ ਪੰਜਾਬੀਆਂ ਦੇ ਕੋਲੋਂ ਪੈਸਾ ਹਰਾਮ ਦਾ ਹੁੰਦਾ ਜਿਹੜਾ ਇਹ ਥਾਂ ਥਾਂ ਤੇ ਟੋਲ ਟੈਕਸ ਲਾ ਕੇ? ਜਿਹੜੀ ਸੜਕ ਆ ਸਾਰਾ ਪੰਜਾਬ ਦੇ ਵਿੱਚ ਇਹਨਾਂ ਨੇ ਜਿਵੇਂ ਉਹ ਮਿਲਟਰੀ ਰਾਜ ਨਹੀਂ ਸੀ ਲੱਗਿਆ ਹੁੰਦਾ ਨੱਬੇ ਦੇ ਦਸ਼ਕ ਦੇ ਵਿੱਚ, ਮਿਲਟਰੀ ਰਾਜ ਹੁੰਦਾ ਸੀ, ਥਾਂ ਥਾਂ ਤੇ ਨਾਕੇ ਲਾ ਕੇ ਖੜੇ ਸੀ, ਥਾਂ ਥਾਂ ਤੇ ਨਾਕੇ ਲਾ ਕੇ ਖੜੇ ਆ ਇਹ ਟੋਲ ਪਲਾਜ਼ੇ ਵਾਲੇ। ਉੱਥੇ ਪੰਜਾਹ ਰੁਪਈਏ ਐਂਟਰੀ ਆ, ਸਾਰਾ ਹਿਮਾਚਲ ਘੁੰਮੋ, ਕੋਈ ਨਹੀਂ ਪੁੱਛਦਾ ਕਿ ਪੰਜਾਬ ਨੂੰ, ਪੰਜਾਬ ਦੇ ਵਿੱਚ ਇੰਨੇ ਟੋਲ ਪਲਾਜ਼ੇ ਫਿਰ ਕਿਉਂ ਆ? ਇੱਕ ਦੇਸ਼ ਇੱਕ ਕਾਨੂੰਨ ਚਾਹੀਦਾ।
ਬੋਰੀ ਬਿਸਤਰਾ ਬੰਨ ਕੇ ਮਤਲਬ ਰੋਟੀ ਫੁਲਕੇ ਦਾ ਪੂਰਾ ਇੰਤਜ਼ਾਮ ਕਰਕੇ ਆਏ ਹੋ, ਰਾਤ ਦਿਨ ਧਰਨਾ ਪੂਰਾ ਚੱਲੇਗਾ?
ਦੇਖੋ ਜੀ, ਲੰਗਰ ਪਾਣੀ ਦਾ ਸਾਰਾ ਪ੍ਰਬੰਧ ਆ ਇੱਥੇ, ਅਸੀਂ ਨਹੀਂ ਇੱਥੋਂ ਉੱਠਦੇ, ਸਿੱਧੀ ਜੀ ਗੱਲ ਆ।
ਹਾਂਜੀ
ਮਸਲਾ ਜਦ ਤੱਕ ਹੱਲ ਨਹੀਂ ਹੁੰਦਾ। ਨਾਲੇ ਇਹ ਸਰਕਾਰ ਗੁੰਡਾ ਕਰਦੀ, ਅਸੀਂ ਤਾਂ ਗੁੰਡਾ ਟੈਕਸ ਕਹਾਂਗੇ ਇਹਨੂੰ, ਕਿਉਂਕਿ ਦੂਜੀਆਂ ਸਟੇਟਾਂ ਵਿੱਚ ਨਹੀਂ, ਹਿਮਾਚਲ 'ਚ ਕਿਉਂ ਨਹੀਂ ਹੈਗੇ ਇੰਨੇ ਟੋਲ ਪਲਾਜ਼ੇ? ਦਿਖਾਣ ਇੱਕ ਟੋਲ ਪਲਾਜ਼ਾ ਉੱਥੇ, ਉੱਥੇ ਸਿਰਫ ਇੱਕ ਐਂਟਰੀ ਆ, ਇੱਥੇ ਕਿਉਂ? ਇੱਥੇ ਦਾ ਪੈਸਾ ਲੁੱਟ ਕੇ ਜਿਹੜੀ ਸੈਂਟਰ ਸਰਕਾਰ ਆ ਦੂਜੀਆਂ ਸਟੇਟਾਂ 'ਚ ਵੰਡ ਰਹੀ ਆ। ਪਹਿਲਾਂ ਵੀ ਇਹਨਾਂ ਨੇ ਰਿਪੋਰਟ ਪੇਸ਼ ਕਰੀ ਸੀ, ਅਸੀਂ ਅਸੀਂ ਇੰਨਾ ਘਰ ਬਣਾ ਕੇ ਦਿੱਤਾ, ਜਦ ਕਿ ਇਹ ਸਾਡੇ ਕੋਲ ਰਿਪੋਰਟ ਪੇਸ਼ ਕਰਨ ਪੰਜਾਬ ਦੇ ਵਿੱਚ ਇੱਕ ਵੀ ਘਰ ਨਹੀਂ ਬਣਾ ਕੇ ਦਿੱਤਾ। ਦੂਜੀਆਂ ਸਟੇਟਾਂ ਨੂੰ ਇਹ ਕਮਰੇ ਬਣਾ ਕੇ ਦੇ ਰਿਹਾ, ਉੱਥੇ ਵੋਟ ਬੈਂਕ ਪੱਕੀ ਕਰ ਰਹੇ ਆ। ਪੰਜਾਬ ਦੇ ਵਿੱਚ ਕਿਉਂ ਨਹੀਂ? ਤਿੰਨ ਲੱਖ ਬਣਾ ਕੇ ਦੇਣੇ ਆ ਇਹਨਾਂ ਨੇ, ਤਿੰਨ ਕਰੋੜ ਘਰ ਬਣਾ ਕੇ ਦੇਣਾ, ਪੰਜਾਬ ਦੇ ਵਿੱਚ ਇਹਨਾਂ ਨੇ ਇੱਕ ਨਹੀਂ ਬਣਾ ਕੇ ਦੇਣਾ। ਪਹਿਲਾਂ ਅੰਗਰੇਜ਼ ਲੁੱਟ ਕੇ ਪੈਸਾ ਜਿਹੜਾ ਇੰਡੀਆ ਦਾ ਜਿਹੜਾ ਉਹ ਇੰਗਲੈਂਡ ਲੈ ਕੇ ਜਾਂਦੇ ਸੀ, ਹੁਣ ਇਹ ਜਿਹੜੇ ਆ ਇਹ ਗੁਜਰਾਤੀ ਸਾਰਾ ਪੈਸਾ ਪੰਜਾਬ ਦਾ ਲੁੱਟ ਕੇ ਉੱਥੇ ਲੈ ਕੇ ਜਾ ਰਹੇ ਆ, ਔਰ ਉੱਥੋਂ ਦਿੱਲੀੋਂ ਲੈ ਕੇ ਜਿਹੜੇ ਆ ਇਹ ਇੰਗਲੈਂਡ ਨੂੰ ਲੈ ਕੇ ਜਾ ਰਹੇ ਆ। ਸੇਮ ਉਹੀ ਚੱਲ ਰਿਹਾ। ਪਹਿਲਾਂ ਗੋਰੇ ਭਜਾਏ ਸੀ, ਇਹਨਾਂ ਨੂੰ ਵੀ ਭਜਾਵਾਂਗੇ, ਛੱਡਦੇ ਇਹਨਾਂ ਨੂੰ ਵੀ ਨਹੀਂ ਹੈਗੇ।
ਜੀ। ਸੋ ਇੱਕ ਵਾਰੀ ਜਿਹੜਾ ਕਿ ਇਹ ਕਹਿ ਦਿੱਤਾ ਗਿਆ ਕਿ ਇਹ ਧਰਨਾ ਨਹੀਂ, ਇਹ ਮੋਰਚਾ ਜਿਹੜਾ ਕਿ ਪੱਕਾ ਲੱਗ ਚੁੱਕਿਆ ਹੈ Ladowal Toll ਪਲਾਜ਼ਾ ਤੇ। ਜਦ ਤੱਕ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਇਹ ਮੋਰਚਾ ਜਿਹੜਾ ਕਿ ਖਤਮ ਨਹੀਂ ਹੋਏਗਾ।